ਜੋ ਪੰਜਾਬ ਸਰਕਾਰ ਪੂਰੀ ਤਰ੍ਹਾਂ ਪੂਰੀ ਤਰ੍ਹਾਂ ਇਹਨਾਂ ਨਾਲ ਰਲੀ ਹੋਈ ਐ। ਨਹੀਂ ਇਹਨਾਂ ਦੀ ਕੀ ਜ਼ਰਤ ਪੈ ਜੇ ਕਿ ਇਹ ਇਸ ਤਰ੍ਹਾਂ ਆ ਕੇ ਖੁੱਲੇ ਆਮ ਧਮਕੀਆਂ ਦੇ ਨਾਲ ਵੀ ਲੱਖ ਬੰਦਾ ਲੈ ਕੇ ਆਵਾਂਗੇ। ਨਾਲੇ ਜ਼ਹਿਰਾਂ ਪਾ ਕੇ ਮਾਰਾਂ। ਨਾਲੇ ਕਹਾਂ ਵੀ ਆ ਜਾਓ ਕੋਈ ਗੱਲ ਨਹੀਂ ਟਕਰਾਂਗੇ। ਅੱਖਾਂ ਬਲੈਕਮੇਲਰ ਆ। ਕਾਲੇ ਪਾਣੀ ਦਾ ਮੋਰਚਾ ਜਿਹੜਾ ਟੀਮ ਆ ਬਲੈਕਮੇਲਰ ਆ। ਪੜਾ ਤੂੰ ਧਿਆਨ ਨਾਲ ਸੁਣ ਲਾ। ਤੇਰੇ ਵਰਗੀ ਲੀਰ ਦੀ ਊਕਾਤ ਨਹੀਂ ਵੀ ਲੱਖੇ ਨੂੰ ਖਰੀਦ ਜੋਂਗੇ ਤੇਰੇ ਵਰਗਿਆਂ ਨੂੰ ਮੈਂ ਜੁੱਤੀ ਦੀ ਨੋਕ ਤੇ ਰੱਖਦਾ ਜੁੱਤੀਆਂ ਸਾਫ਼ ਕਰਨ ਲਈ ਸਾਡੇ ਖੂਨ ਲੱਗਿਆ ਮੂੰਹ ਨੂੰ ਇਹ ਲਾਇਆ ਕਿਨੇ ਆ ਸਾਡੇ ਗਦਾਰਾਂ ਲੀਡਰਾਂ ਨੇ ਆ ਪੰਜਾਬ ਦੇ ਗਦਾਰਾਂ ਨੇ ਝੋਲੀ ਚੁੱਕਾਂ ਨੇ ਹਾਂਜੀ ਪੰਜਾਬੀਓ ਸਤਿ ਸ੍ਰੀ ਅਕਾਲ ਸੋ ਮੇਰਾ ਵੀਰ ਜੜਜੋ ਵੱਤ ਤੋਂ ਵੱਧ ਸੱਜਣਾ ਤਾਂ ਕਿ ਆਪਾਂ ਬਹੁਤ ਹੀ ਗੰਭੀਰ ਮਸਲੇ ਦੇ ਉੱਤੇ ਗੱਲਬਾਤ ਕਰਨੀ ਆ ਤੇ ਇਹ ਗੱਲਬਾਤ ਹਰ ਪੰਜਾਬੀ ਲਈ ਸੁਣਨੀ অতি ਜ਼ਰੂਰੀ ਆ ਜੁੜ ਵੀ ਜਾਓ ਤੇ ਇਹਨੂੰ ਬਾਤ ਤੋਂ ਬਾਅਦ ਅੱਗੇ ਸੁਣ ਕੇ ਸਾਂਝਾ ਕਰਦੇ ਤੁਰੇ ਜਾਓ ਤਾਂ ਕਿ ਹਰ ਘਰ ਤੱਕ ਹਰ ਚੁੱਲ੍ਹੇ ਤੱਕ ਹਰ ਮਾਂ ਭੈਣ ਤੱਕ ਹਰ ਨੌਜਵਾਨ ਬਜ਼ੁਰਗ ਬੱਚੇ ਤੱਕ ਮੇਰੀ ਅੱਜ ਗੱਲ ਪਹੁੰਚਣੀ ਚਾਹੀਦੀ ਆ ਸਮਾਂ ਬਹੁਤੇ ਵਾਰ ਨਹੀਂ ਕਹਿੰਦਾ ਉਹਨਾਂ ਨੂੰ ਸਾਂਝਾ ਕਰੋ ਪਰ ਗੱਲ ਬਹੁਤ ਗੰਭੀਰ ਆ ਤੇ ਗੱਲ ਸਾਡੀਆਂ ਜਾਨਾਂ ਦੀ ਆ ਗੱਲ ਸਾਡੀਆਂ ਨਸਲਾਂ ਦੀ ਆ ਗੱਲ ਸਾਡੇ ਜਵਾਕਾਂ ਦੀ ਆ ਸਾਡੀ ਜ਼ਿੰਦਗੀ ਦੀ ਗੱਲ ਹੈ ਤੇ ਇਸ ਕਰਕੇ ਕਹਿਣਾ ਕਿ ਇਹਨੂੰ ਵੱਧ ਤੋਂ ਵੱਧ ਮੇਰਾ ਵੀ ਸਾਂਝੇ ਕਰਦੇ ਤੁਰੇ ਜਾਓ ਪਹਿਲਾਂ ਮੈਂ ਤੁਹਾਨੂੰ ਕੁਝ ਗੱਲਬਾਤ ਸੁਣਾਉਣਾ ਹੈ ਉਸ ਤੋਂ ਬਾਅਦ ਫਿਰ ਆਪਾਂ ਗੱਲਬਾਤ ਕਰਨੀ ਹੈ ਅੱਗੇ ਪਹਿਲਾਂ ਇਹ ਸੁਣ ਲਿਓ ਫਿਰ ਆਪਾਂ ਤੁਹਾਨੂੰ ਅੱਗੇ ਇਹ ਤੇ ਗੱਲਬਾਤ ਪੂਰੀ ਕਰਾਂਗੇ ਕੁਝ ਬਲਾਇਟ ਮੈਲਰ ਲੱਖਾ ਸੁਧਾਣਾ ਕਾਲਾ ਪਾਣੀ ਮੋਰਚਾ ਲੋਕਾਂ ਨੂੰ ਭੁਖਾਰ ਹੈ ਕਿ 3 ਦਸੰਬਰ ਨੂੰ ਜਾ ਕੇ ਉੱਥੇ ਅਸੀਂ ਬੁੱਢੇ ਨਾਲ ਗਈਦਾ ਦਿਓ ਪਾਈਪ ਸਾਡੇ ਪੈਰੇ ਆ ਉਹ ਬੰਦ ਕਰਨੇ ਆ ਪਰ ਅਸੀਂ ਉਹਦੀ ਤਿਆਰੀ ਕਰ ਲਈ ਆ ਲੱਖ ਬੰਦਾ ਲੱਗੇ ਸਵਾਗਤ ਕਰਾਂਗੇ ਸੁਣ ਲਿਓ ਬਾਈ ਸ਼ਾਇਦ ਇਹ ਦਵਾਰਾ ਫਿਰ ਸੁਣਾਦਣਾ ਮੈਂ ਲੈ ਉਹਦਾ ਮੇਨ ਮੋਟਿਵ ਹੈ ਕੁਝ ਬਲੈਕਮੇਲਰ ਲੱਖਾ ਸਦਾਨਾ ਕਾਲਾ ਪਾਣੀ ਮੋਰਚਾ ਲੋਕਾਂ ਨੂੰ ਭੁਖਾ ਰਿਆ ਹੈ ਕਿ 3 ਦਸੰਬਰ ਨੂੰ ਜਾ ਕੇ ਉੱਥੇ ਅਸੀਂ ਬੁੱਢੇ ਨਾਲੇ ਦਾ ਜਿਹੜਾ ਪਾਪਾਈ ਸਾਡੇ ਪੈਰੇ ਆ ਉਹ ਬੰਦ ਕਰਨੇ ਆ ਪਰ ਅਸੀਂ ਉਹਦੀ ਤਿਆਰੀ ਕਰ ਲਈ ਹੈ ਲੱਖ ਬੰਦਾ ਲੈ ਕੇ ਸਵਾਗਤ ਕਰਾਂਗੇ 3 ਦਸੰਬਰ ਨੂੰ ਨੇ ਧਮਕੀ ਦਿੱਤੀ ਅਸੀਂ ਬੰਦ ਕਰਨ ਆਵਾਂਗੇ 3 ਦਸੰਬਰ ਨੂੰ ਉਹਦਾ ਖੁੱਲ ਕੇ ਸਮਰਾ ਕਰਾਂਗੇ ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ ਉਹ ਤੁਸੀਂ ਦੇਖੋ ਪਹਿਲਾਂ ਤਾਂ ਮੈਂ ਇਹ ਸੱਜਣ ਨੂੰ ਇੱਕ ਸਨੇਹਾ ਦੇਣਾ ਚਾਹੁੰਦਾ ਇੱਕ ਜਵਾਬ ਦੇਣਾ ਚਾਹੁੰਦਾ ਇਹ ਕਹਿੰਦਾ ਕਿ ਲੱਖਾ ਬਲੈਕਮੇਲਰ ਆ ਕਾਲੇ ਪਾਣੀ ਦਾ ਮੋਰਚਾ ਜਿਹੜਾ ਟੀਮ ਆ ਉਹ ਬਲੈਕਮੇਲਰ ਆ ਪਹਿਲਾਂ ਤੂੰ ਧਿਆਨ ਨਾਲ ਸੁਣ ਲਾ ਤੇਰੇ ਵਰਗੀ ਲੀਰ ਦੀ ਊਕਾਤ ਨਹੀਂ ਵੀ ਲੱਖੇ ਨੂੰ ਖਰੀਦ ਜੋਂਗੇ ਤੇਰੇ ਵਰਗਿਆਂ ਨੂੰ ਮੈਂ ਜੁੱਤੀ ਦੀ ਨੋਕ ਤੇ ਰੱਖਦਾ ਜੁੱਤੀਆਂ ਸਾਫ਼ ਕਰਨ ਲਈ ਤੇ ਤੂੰ ਲੱਖੇ ਨੂੰ ਕਹਿੰਦਾ ਉਹ ਬਲੈਕਮੇਲਰ ਆ ਜਿੱਥੇ ਗੱਲ ਸਾਡੀਆਂ ਨਸਲਾਂ ਦੀ ਆ ਗਈ ਸਾਡੇ ਪੰਜਾਬ ਦੀ ਆ ਗਈ ਸਾਡੇ ਪਾਣੀਆਂ ਦੀ ਆ ਗਈ ਸਾਡੀਆਂ ਜ਼ਿੰਦਗੀਆਂ ਦੀ ਆ ਗਈ ਅਸੀਂ ਆਪਣਾ ਖੂਨ ਦਾ ਕਤਰਾ-ਕਤਰਾ ਵੀ ਧਰਤੀ ਦੇ ਲੈ ਖਿਲਾ ਦੇਾਂਗੇ ਜਿਹੜਿਆ ਤੂੰ ਗੱਲਾਂ ਕਰਦਾ ਨਾ ਵੀ ਲੱਖਾ ਬਲੈਕਮੇਲਰ ਆ ਉਹ ਤੁਹਾਨੂੰ ਪਤਾ ਇਹ ਮੂੰਹ ਪਿਆ ਹੋਇਆ ਹੈ ਤੁਹਾਡੇ ਖੂਨ ਲੱਗਿਆ ਮੂੰਹ ਨੂੰ ਇਹ ਇਹ ਲਾਇਆ ਕਿੰਨੇ ਆ ਸਾਡੇ ਗਦਾਰਾਂ ਲੀਡਰਾਂ ਨੇ ਆ ਪੰਜਾਬ ਦੇ ਗਦਾਰਾਂ ਨੇ ਝੋਲੀ ਚੁੱਕਾਂ ਨੇ ਬੀਮਾਨਾਂ ਨੇ ਲਹਨਤੀਆਂ ਨੇ ਜਿਹੜੇ 40 ਸਾਲ ਤੋਂ ਤੁਸੀਂ ਜ਼ਹਿਰ ਪਾ ਰਹੇ ਹੋ ਨਾ ਜਿਹੜੀ 40 ਸਾਲ ਦੀ ਜ਼ਹਿਰ ਤੁਸੀਂ ਪਾ ਰਹੇ ਹੋ ਬੁੱਢੇ ਦਰਿਆ 'ਚ ਤੁਸੀਂ ਬੁਰਕੀ ਪਾਉਂਦੇ ਰਹੇ ਹੋ ਬੁਰਕੀ ਜਿਹੜੀਆਂ ਵੀ ਸਰਕਾਰਾਂ ਆਈਆਂ ਜਿਹੜੇ ਇੱਥੇ ਐਮ.ਐਲ.ਏ ਬਣੇ ਮੰਤਰੀ ਬਣੇ ਐਮ.ਪੀ ਬਣੇ ਸਭ ਨੂੰ ਤੁਸੀਂ ਬੁਰਕੀ ਪਾ ਕੇ ਤੇ ਤੁਸੀਂ ਚੁੱਪ ਕਰਾਉਂਦੇ ਰਹੇ ਹੋ ਸੋਨੂੰ ਵੀ ਲੱਗਦਾ ਕਿ ਹਮਤੋਜਮਾਨ ਲਖਾ ਸੁਧਾਨਾ ਡਾਕਟਰ ਬੈਂਸ ਕਪਲ ਅਰੋੜਾ ਜਸਕੀਰਤ ਕੁਲਦੀਪ ਸਿੰਘ ਖਹਿਰਾ ਮਹਿੰਦਰਪਾਲ ਲੂੰਬਾ ਦਲੇਰ ਸਿੰਘ ਡੋੜ ਜਿੰਨੀ ਵੀ ਸਾਡੀ ਸਮੁੱਚੀ ਟੀਮ ਅਗਰਪੀ ਸਿੰਘ ਚੰਦਵਾਜਾ ਜਾ ਜਿੰਨੇ ਵੀ ਹੋਰ ਜੁੜੇ ਹੋਏ ਸੱਜਣਾ ਖੜੇ ਨਾਲ ਤੁਹਾਨੂੰ ਲੱਗਦਾ ਕਿ ਅਸੀਂ ਤੁਹਾਡੇ ਕੋਲੋਂ ਕੁਝ ਰੁਪਏ ਲੈਣ ਦੀ ਖਾਤਰ ਡਰਾਮਾ ਕਰ ਰਹੇ ਹਾਂ ਤੁਸੀਂ ਬਹੁਤ ਕੋਸ਼ਸ਼ਾਂ ਕੀਤੀਆਂ ਬਹੁਤ ਤੁਸੀਂ ਆਪਣੇ ਸਨੇਹੇ ਭੇਜੇ ਕਿ ਸਾਡੇ ਨਾਲ ਬਹਿ ਕੇ ਗੱਲ ਕਰ ਲਓ ਤੁਹਾਨੂੰ ਕੀ ਲੱਗਦਾ ਵੀ ਦੁਨੀਆ ਦੇ ਹਲਕ ਬੰਦਾ ਬਕਾਊ ਆ ਸੋ ਭਰਾਵੋ ਪੰਜਾਬ ਦੇ ਲੋਕੋ ਸੋਚ ਲਓ ਸਮਝ ਲਓ ਇੱਕ ਪਾਸੇ ਤੁਹਾਨੂੰ 40 ਸਾਲ ਤੋਂ ਜ਼ਹਿਰਾਂ ਪਾ ਕੇ ਮਾਰ ਰਹੇ ਆ ਆ ਗਏ ਆ ਰਾਸਥਾਨ ਦੀ ਮੈਂ ਗੱਲ ਕੀਤੀ ਸੁਖਬੀਰ ਸਿੰਘ ਫੌਜੀ ਦਾ ਮੈਨੂੰ ਫੋਨ ਆਉਂਦਾ ਕਿ ਸਾਡੇ ਇੱਕ ਬੱਚਾ ਪੈਦਾ ਹੋਇਆ ਜਮਦੇ ਜਵਾਕ ਨੂੰ ਮੂੰਹ ਦਾ ਕੈਂਸਰ ਆ ਆ ਸਾਰਾ ਦੱਖਣੀ ਮਾਲਵਾ ਖਤਮ ਕਰਤਾ ਲੈ ਕੇ ਲੁਧਿਆਣੇ ਤੋਂ ਫਿਰੋਜ਼ਪੁਰ ਮੋਗਾ ਫਰੀਦਕੋੜ ਫੋਰ ਫਾਲਕਾ ਮੁਕਸਰ ਪਿੰਡਾਂ 'ਚ ਅਸੀਂ 80% ਕੈਂਸਰ ਤੇ ਕਾਲਾ ਪੀਲਾ ਫੈਲ ਗਿਆ ਮੰਦ ਬੁੱਧੀ ਬੱਚੇ ਪੈਦਾ ਹੋਣ ਲੱਗੇ ਕਿਡਨੀਆਂ ਗੁਰਦੇ ਖਤਮ ਹੋਣ ਲੱਗੇ ਅਪਾ ਹਾ ਲੂਲੇ ਲਗੜੇ ਜਵਾਕ ਪੈਦਾ ਹੁੰਦੇ ਐ ਖਤਮ ਕਰਤੇ ਆ 40 ਸਾਲ ਦੀ ਜ਼ਹਿਰ ਨੇ ਪੰਜਾਬੀਆਂ ਖਤਮ ਕਰਤੇ ਉਹ ਡੈਂਗਾ ਵਾਲੇ ਨਹੀਂ ਉਹ ਤੁਸੀਂ ਡੈਂਗਾ ਵਾਲੇ ਤੁਸੀਂ ਡੈਣਾ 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 ਹੁੰਦਾ ਨਹੀਂ ਉਹ ਡੈਣਾ ਤੁਸੀਂ ਇਹਨਾਂ ਸਾੜੀਆਂ ਨਸਲਾਂ ਖਾ ਗਈਆਂ ਸਾਡੇ ਜਵਾਹ ਖਾ ਗਈਆਂ ਸਾਡੀ ਧਰਤੀ ਖਾ ਗਈਆਂ ਉਹ ਲਾਂਤੀਓ ਉਹ ਕਹਿੰਦੇ ਉਹਨੇ ਇੱਕ ਕਰਤਾ ਡੈਣ ਵੀ ਛੱਡ ਦਿੰਦੀ ਆ ਓਏ ਉਹ ਤੁਸੀਂ ਪੰਜਾਬ ਦੇ ਹੋ ਕੇ ਪੰਜਾਬ ਦਾ ਖਾ ਪੀ ਕੇ ਪੰਜਾਬ ਦੀ ਧਰਤੀ ਦੇ ਰਹਿ ਕੇ ਪੰਜਾਬ ਦੀਆਂ ਨਸਲਾਂ ਤਬਾਹ ਕਰ ਰਹੇ ਹੋ ਉਲਟਾ ਉਲਟਾ ਤੁਮ ਕਹੋਂਦੇ ਆ ਵੀ ਆ ਜਿਓ ਸਵਾਗਤ ਕਰਾਂਗੇ ਲੱਖ ਬੰਦਾ ਲੈ ਕੇ ਤੁਹਾਨੂੰ ਕੀ ਲੱਗਦਾ ਵੀ ਸਾਡੀਆਂ ਅੱਖਾਂ ਸਾਹਮਣੇ ਸਾਡੇ ਜਵਾਗ ਮਰਦੇ ਹੋਣ ਜ਼ਹਿਰ ਨਾਲ ਸਾਡੀਆਂ ਜ਼ਿੰਦਗੀਆਂ ਤਬਾਹ ਹੁੰਦੀਆਂ ਹੋਣ ਸਾਡੇ ਸੱਤ ਲੋਜਾਂ ਦੇ ਵਿੱਚ ਤੁਸੀਂ ਦਰਿਆਵਾਂ ਦੇ ਵਿੱਚ ਧਰਤੀ ਹੇਟਾਂ ਤੁਸੀਂ ਜ਼ਹਿਰ ਪਾ ਦੋ ਤੇ ਚੁੱਪ ਕਰ ਜਾਵਾਂਗੇ ਅਸੀਂ ਤਮਾਸ਼ਾ ਦੇਖਾਂਗੇ ਅਸੀਂ ਆਪਣੇ ਸ਼ਵਿਆਂ ਦੇ ਵਿੱਚ ਆਪਣੇ ਨੌਜਵਾਨ ਆਪਣੇ ਬੱਚਿਆਂ ਦੇ ਆਪਣੇ ਲੋਕਾਂ ਦੇ ਸੇਵੇ ਸਿਕਾਂਗੇ ਸੋਡੀਆਂ ਪਾਈਆਂ ਹੋਈਆਂ ਯਹਰਾਂ ਦੇ ਨਾਲ ਕਿਹੜੇ ਬਲੇਖੇ ਚੋਂ ਇੱਕ ਗੱਲ ਹੋਰ ਸਾਫ਼ ਤੇ ਸਪਸ਼ਟ ਹੈ ਪੰਜਾਬ ਦੇ ਲੋਕੋ ਇਹਦੇ ਵਿੱਚ ਪੰਜਾਬ ਸਰਕਾਰ ਪੂਰੀ ਤਰ੍ਹਾਂ ਪੂਰੀ ਤਰ੍ਹਾਂ ਇਹਨਾਂ ਨਾਲ ਰਲੀ ਹੋਈ ਹੈ ਨਹੀਂ ਇਹਨਾਂ ਦੀ ਕੀ ਜ਼ਰਤ ਪੈ ਜੇ ਕਿ ਇਹ ਇਸ ਤਰ੍ਹਾਂ ਆ ਕੇ ਖੁੱਲੇ ਆਮ ਤਾਂ ਧਮਕੀਆਂ ਦੇ ਨਾਲ ਵੀ ਲੱਖ ਬੰਦਾ ਲੈ ਕੇ ਆਵਾਂਗੇ ਨਾਲੇ ਯਹਰਾਂ ਪਾ ਕੇ ਮਾਰਾਂ ਨਾਲੇ ਕਹੋ ਵੀ ਆਜੋ ਕੋਈ ਗੱਲ ਨਹੀਂ ਟਕਰਾਂਗੇ ਨਾਲੇ ਚੋਰੀ ਨਾਲੇ ਸੀਨਾ ਜੋਰੀ ਨਾਲੇ ਕਤਲ ਕਰ ਰਹੇ ਹੋ ਸਾਡੇ ਜ਼ਿੰਦਗੀਆਂ ਦੇ ਸਾਡੇ ਜਵਾਕਾਂ ਦੇ ਸਾਡੀਆਂ ਨਸਲਾਂ ਦੇ ਕਿ ਨਾਲੇ ਕਹਿੰਦੇ ਕੋਈ ਗੱਲ ਨਹੀਂ ਖੁੱਲਿਆ ਅਸੀਂ ਯਾਰ ਪਾਵਾਂਗੇ ਕੋਈ ਰੋਕ ਕੇ ਦਿਖਾਵੇ ਪੰਜਾਬ ਸਰਕਾਰ ਪੂਰੀ ਤਰ੍ਹਾਂ ਰਲਈ ਹੋਈ ਹੈ ਇਸੇ ਕਰਕੇ ਇਹਨਾਂ ਦੀ ਪ੍ਰੈਸ ਕਾਨਫਰੰਸ ਕਰਾਈ ਗਈ ਹੈ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਵੀ ਉੱਥੇ ਇਹੋ ਜੀ ਗੱਲਬਾਤ ਪੈਦਾ ਕਰਦੇ ਵੀ ਉੱਥੇ ਮਾਹੌਲ ਹੋਣ ਦਾ ਮਾਹੌਲ ਖਰਾਬ ਹੋਣ ਦਾ ਖਤਰਾ ਸੀ ਜੀ ਤਾ ਲੱਖੇяр ਕੇ ਮਤੋਜяр ਕੇ ਫਲਾਣੇ ਫਲਾਣੇ ਬੰਦੇ ਫੜ ਲਏ ਹੁਣ ਸਾਡੇ ਰੇਡਾਂ ਸ਼ੁਰੂ ਹੋ ਗਈਆਂ ਸਾਨੂੰ ਘੇਰਨਾ ਸ਼ੁਰੂ ਕਰਤਾ ਲੋਕਾਂ ਦੇ ਘਰੇ ਜਿਹੜੇ ਵੀ ਆਉਂਦੇ ਜਿੱਥੋਂ ਵੀ ਜਿੱਥੇ ਆਉਣੇ ਆ ਫੋਨ ਆਉਣੇ ਸ਼ੁਰੂ ਹੋ ਗਏ ਕਿਸੇ ਡੀਐਸਪੀ ਦੇ ਕੇ ਸੀਆਈ ਵਾਲਿਆਂ ਦੇ ਥਾਣਿਆਂ ਦੇ ਵੀ ਉੱਥੇ ਨਹੀਂ ਜਾਣਾ ਉੱਥੇ ਆਏ ਹੋ ਜੂ ਉੱਥੇ ਆਵਾ ਹੋ ਜੂ ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਨਾ ਮੈਂ ਪੁਲਤ ਨੂੰ ਪੁੱਛਣਾ ਚਾਹੁੰਨਾ ਯਾਰ ਤੁਹਾਡੇ ਜਵਾਕ ਤੁਸੀਂ ਨਹੀਂ ਪਾਣੀ ਪੀਂਦੇ ਯਾਰ ਕਿੱਛੇ ਯਾਰ ਜ਼ਮੀਰਾਂ ਮਰ ਗਈਆਂ ਯਾਰ ਯਾਰ ਇੱਕ ਵਾਰੀ ਮੈਂ ਲੁਧਿਆਣੇ ਦੇ ਸੀਪੀ ਨੂੰ ਕਹਿਣਾ ਚਾਹੁੰਦਾ ਮੈਂ ਲੁਧਿਆਣੇ ਦੇ ਡੀਸੀ ਨੂੰ ਕਹਿਣਾ ਚਾਹੁੰਦਾ ਮੈਂ ਡੀਜੀਪੀ ਨੂੰ ਕਹਿਣਾ ਚਾਹੁੰਦਾ ਮੈਂ ਸਾਰੇ ਪੰਜਾਬ ਸਰਕਾਰ ਦੇ ਮੰਤਰੀਆਂ ਐਮਐਲਏ ਨੂੰ ਕਹਿਣਾ ਚਾਹੁੰਦਾ ਮੈਂ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਯਾਰ ਉਹ ਜਮਾਲਪੁਰ ਕਦੇ ਖੜਕੇ ਦਾ ਦੇਖੋ ਯਾਰ ਜਾ ਕੇ ਤੁਸੀਂ ਕਦੇ ਤਾਜਪੁਰ ਰੋਡ ਦੇ ਉੱਤੇ ਜੇਲ੍ਹ ਕੋਲੇ ਖੜਕੇ ਦਾ ਦੇਖੋ ਯਾਰ ਜਿੱਥੋਂ 9 9 ਕਰੋੜ 90 ਐਮਐਲਡੀ ਪਾਣੀ ਉਹ ਇੱਕ ਦਿਨ ਦੇ ਵਿੱਚ ਇੱਕ ਪੁਆਇੰਟ ਤੋਂ ਜ਼ਹਿਰ ਪਾ ਦਿੰਦੇ ਆ ਓਏ ਓਏ ਉੱਥੇ ਤੁਸੀਂ 10 ਮਿੰਟ ਖੜ੍ਹਦੇ ਜਾਓ 10 ਮਿੰਟ ਖੜ੍ਹਦੇ ਜੋ ਕੁਝ ਨਹੀਂ ਕਰਨਾ ਉਥੇ ਨਾ ਪਾਣੀ ਆਪਾਂ ਕੋ ਖੜ ਕੇ ਦਿਖਾ ਦਿਓ ਯਾਰ ਮੈਨੂੰ ਜੇ ਤੁਸੀਂ 10 20 ਮਿੰਟ ਖੜ ਗਏ ਮੈਂ ਮੰਨ ਜੂਗਾ ਵੀ ਹਾਂ ਯਾਰ ਅਸੀਂ ਗਲਤਾਂ ਦੇ ਸਹੀ ਨੇ ਯਾਰ ਉਹ ਇੰਨਾ ਨਾ ਯਾਰ ਇੰਨਾ ਨਾ ਕਰੋ ਇੱਕ ਗੱਲ ਚਤੇ ਰੱਖਿਓ ਮੇਰੀ ਗੱਲ ਜਿਹੜਾ ਬੰਦਾ ਚਾਹੇ ਡੈਂਗਾ ਦੀਆਂ ਡੈਣਾ ਨੇ ਤੇ ਚਾਹੇ ਪ੍ਰਸ਼ਾਸਨ ਜਿਹੜਾ ਦੀ ਮਦਦ ਕਰ ਰਿਹਾ ਤੇ ਚਾਹੇ ਸਰਕਾਰ ਜਿਹੜੀ ਇਹਦੀ ਮਦਦ ਕਰ ਰਹੀ ਹੈ ਤੁਸੀਂ ਇਹਨਾਂ ਨਸਲਾਂ ਦੇ ਕਾਤਲ ਲੋਕ ਸਿੱਧ ਹੋ ਰਹੇ ਹੋ ਤੁਸੀਂ ਆਪਣੇ ਅੱਗੇ ਵੀ ਖੂਪਟ ਰਹੇ ਹੋ ਮੇਰੀ ਗੱਲ ਯਾਦ ਰੱਖਿਓ ਜਿਹੜਾ ਕਿਸੇ ਦੀਆਂ ਨਸਲਾਂ ਨੂੰ ਤਬਾਹ ਕਰਦਾ ਕਿਸੇ ਦੇ ਜਵਾਕ ਮਾਰਦਾ ਕਿਸੇ ਦੀਆਂ ਜ਼ਿੰਦਗੀਆਂ ਬਰਬਾਦ ਕਰਦਾ ਸੁੱਖ ਨਹੀਂ ਪਾਉਂਦਾ ਸੁੱਖ ਨਹੀਂ ਪਾਉਂਦਾ ਪ੍ਰਮਾਤਮਾ ਦੇ ਘਰ ਦੇਰਾਂ ਨੇਰਨੀ ਇਹ ਛੋੜੀਆਂ ਲਾਦਾਂ ਦੇ ਅੱਗੇ ਛੋੜੇ ਬੱਚਿਆਂ ਦੇ ਅੱਗੇ ਗੱਲਾਂ ਆਉਣੀਆਂ ਜਿਹੜੇ ਬੰਦੇ ਵੀ ਇਸ ਗੱਲ ਦੇ ਭਾਗੀਦਾਰ ਨੇ ਦੋਸ਼ੀ ਨੇ ਉਹ ਸਿਆਸਤਦਾਨ ਵੀ ਨੇ ਜਿਨ੍ਹਾਂ ਨੇ ਮੋٹے ਰੁਪਏ ਮੋٹے ਕਰੋੜਾਂ ਅਰਬਾਂ ਰੁਪਏ ਲੈ ਕੇ ਉਹਨਾਂ ਗਦਾਰਾਂ ਨੇ ਇਹਨਾਂ ਨੂੰ 40 ਸਾਲ ਤੋਂ ਜਹਿਨਾ ਪਾਉਣ ਦੀ ਖੁੱਲ੍ਹ ਦਿੱਤੀ ਐਨਓਸੀ ਉਹਨ ਦਿੱਤੀਆਂ 12 ਅਗਸਤ 12 ਅਗਸਤ ਦਾ ਐਲਾਨ ਹੋਇਆ ਵਾ ਆਰਡਰ ਹੋਇਆ ਵਾ 12 ਅਗਸਤ ਦਾ ਐਨਜੀਟੀ ਦਾ ਸੈਂਟਰ ਬੋਰਡ ਦਾ ਪੰਜਾਬ ਪ੍ਰੋਡਕਸ਼ਨ ਬੋਰਡ ਨੂੰ ਵੀ ਇਹ ਗਲਤ ਕਾਨੂੰਨੀਆਂ ਨੂੰ ਬੰਦ ਕਰ ਦਿਓ 4 ਮਹੀਨੇ ਹੋ ਗਏ ਕੋਈ ਕਾਰਵਾਈ ਨਹੀਂ 2013 ਦੇ ਵਿੱਚ ਇਹ ਬਕਾਇਦਾ ਤੌਰ ਤੇ ਡੈਣਾ ਡੈਂਗਾ ਵਾਲੀਆਂ ਲੇਖੇ ਦਈ ਬੈਠੀਆਂ ਨੇ ਕਿ ਅਸੀਂ ਕੋਈ ਵੀ ਟ੍ਰੀਟਰ ਪਾਣੀ ਕੋਈ ਵੀ ਸਾਫ਼ ਕੀਤਾ ਹੋਇਆ ਪਾਣੀ ਵੀ ਦਰਿਆ 'ਚ ਨਹੀਂ ਪਾਵਾਂਗੇ ਇਹ ਕਾਨੂੰਨ ਵੀ ਹੈ ਜਦੋਂ ਐਨओसी ਮਿਲਦੀ ਹੈ ਲਿਖ ਕੇ ਦੇਣਾ ਪੈਂਦਾ ਵੀ ਅਸੀਂ ਕੋਈ ਵੀ ਪਾਣੀ ਅਸੀਂ ਆਪਣਾ ਪਾਣੀ ਆਪ ਵਰਤਾਂਗੇ ਅਸੀਂ ਕਿਸੇ ਦਰਿਆਤ ਨਹੀਂ ਪਾਵਾਂਗੇ ਕਿਸੇ ਧਰਤੀ ਹਟਾਉਣੀ ਪਾਵਾਂਗੇ ਹੱਦ ਹੋ ਗਈ ਯਾਰ ਅਸੀਂ ਸੀਪੀ ਲੁਧਿਆਣੇ ਨੂੰ ਮਿਲੇ ਆ ਅਸੀਂ ਰਾਜਪਾਲ ਨੂੰ ਮਿਲੇ ਆ ਅਸੀਂ ਸਪੀਕਰ ਨੂੰ ਮਿਲੇ ਆ ਅਸੀਂ ਵਿਧਾਨ ਸਭਾ ਦੀ ਬਣੀ ਹੋਈ ਕਮੇਟੀ ਨੂੰ ਮਿਲੇ ਆ ਅਸੀਂ ਟਿੱਬੇ ਥਾਣੇ ਤੇ ਜਾ ਕੇ ਦਿਖਾ ਦਿੱਤੀ ਆ ਵੀ ਆਹ ਗੈਰ ਕਾਨੂੰਨੀਆ ਨੂੰ ਬੰਦ ਕਰੋ ਆਹ ਗੈਰ ਕਾਨੂੰਨੀਆ ਨੂੰ ਬੰਦ ਕਰੋ ਜ਼ਹਿਰਾਂ ਬੰਦ ਕਰੋ ਕੈਮੀਕਲ ਪਾਤਾ ਓਏ ਕੈਮੀਕਲ ਉਹ ਕੈਮੀਕਲ ਐਸਾ ਪਾ ਰਹੇ ਨੇ ਜਿਹੜਾ ਸਾਫ਼ ਹੀ ਨਹੀਂ ਹੋ ਸਕਦਾ ਕਿਸੇ ਵੀ ਟ੍ਰੀਟਮੈਂਟ ਪਲਾਂਟ ਰਾਹੀਂ ਕਿਸੇ ਸੀਟਪੀ ਰਾਹੀਂ ਕਿਸੇ ਰਹੀਂ ਉਹ ਸਾਫ਼ ਨਹੀਂ ਹੋਸਣਾ ਇਸ ਤਰ੍ਹਾਂ ਕੈਮੀਕਲ ਦਾ ਜ਼ਹਿਰ ਜਿਹੜਾ ਪਾਣੀਆਂ ਚ ਪਾਇਆ ਜਾ ਰਿਹਾ ਤੇ ਬੱਚਾ ਕਿੱਥੋਂ ਯਾਰ ਛੋੜੇ ਪਾਣੀਆਂ ਚ ਪੰਜਾਬ ਕੋ ਜਰੇਨੀਅਮ ਆ ਗਿਆ ਓਏ ਧਰਤੀ ਹੇਠਾਂ ਵਿੱਚ ਜਰੇਨੀਅਮ ਆ ਗਿਆ ਕਲਪਦੇ ਫਿਰਦੇ ਆ ਪਿੱਟਦੇ ਫਿਰਦੇ ਓਏ ਜਵਾਕਾਂ ਨੂੰ ਚੱਕ ਕੇ ਗੋਦੀ ਹਸਪਤਾਲਾਂ ਚ ਤੁਰੇ ਫਿਰਦੇ ਓ ਸਾਲ-ਸਾਲ ਜਵਾਕ ਵਿਚਾਰਿਆ ਪਾੜੇ ਪਾਇਆ ਕੇਦਾ ਢੱਡ ਕੇਦਾ ਪਾੜੇ ਪਾਇਆ ਕਦੇ ਮੂੰਹ ਚ ਪਾਇ ਪਾਇ ਕੇ ਨੱਕ ਚ ਪਾਇ ਪਾਇ ਆ ਡੀ ਐਮ ਸੀ ਭਰਿਆ ਪੈ ਜਵਾਕਾਂ ਨਾਲ ਓਏ ਕੈਂਸਰ ਹੋਇਆ ਪਿਆ ਕਾਲਾ ਪੀੜਿਆ ਗੁਰਦੇ ਕਿਡਨੀਆਂ ਸਭ ਖਤਮ ਐ ਮੰਦ ਬੁੱਧੀ ਹੋ ਚੁੱਕੀ ਐ ਸਾਡਾ ਸਾਰਾ ਕੁਝ ਜਦ 50 ਦੇ ਲੋਕ ਘੱਟੋ ਘੱਟ ਆਪਣੇ ਜਵਾਕਾਂ ਦੇ ਹਾਲਾਤ ਦੇਖ ਕੇ ਉਹਨਾਂ ਦੀ ਹਾਲਤ ਦੇਖ ਕੇ ਤਰਸ ਕਰਕੇ ਤਿੰਨ ਤਰੀਕ ਨੂੰ ਪਹੁੰਚੋ ਪਹੁੰਚਣਾ ਲਾਜ਼ਮੀ ਆ ਹੁਣੇ ਤੁਹਾਨੂੰ ਦੱਸਤਾ ਜੇ ਤੁਸੀਂ ਅੱਜ ਵੀ ਚੁੱਪ ਕਰਕੇ ਘਰਾਂ ਚ ਬਹਿ ਗਏ ਕਾਫਰਦੁਨ ਇੱਕ ਗੱਲ ਕਹਿਣਾ ਚਾਹੁੰਦਾ ਉਹ ਯਾਰਾਂ ਨੇ ਸਾਨੂੰ ਮਾਰ ਦੇਣਾ ਉਹ ਪਾਣੀ ਨੇ ਸਾਨੂੰ ਮਾਰ ਉਹ ਰਾਜਸਥਾਨ ਤੱਕ ਬੀਕਾ ਨੇਰ ਤੱਕ ਗੰਗਾ ਨਗਰ ਤੱਕ ਅਸੀਂ ਗਏ ਆ ਓਏ ਅੱਠ ਜ਼ਿਲ੍ਹੇ Rajasthan ਦੇ ਪੀੜਤ ਨੇ ਅੱਠ ਜ਼ਿਲ੍ਹੇ ਉਹ ਕਲਪਦਿਆ ਲੋਕ ਪੀੜਤ ਦੇ ਬਚਾਰੇ ਵੀ ਮਾਰ ਗਿਓ ਇਸ ਦਾ ਸਾਡੇ ਨੂੰ ਧਰਤੀਆਂ ਦਾ ਪੀਣ ਵਾਲਾ ਹੈ ਨਹੀਂ ਪਾਣੀ ਤੇ ਇਸ ਦਾ ਆਹੀ ਪਾਣੀ ਨਾਲ ਭਰ ਸੀ ਨਹਿਰੀ ਤੇ ਇਹ ਜ਼ਹਿਰ ਆ ਜ਼ਹਿਰ ਆ ਲ ਆ ਗਿਆ ਇਹਦੀ ਹਰੀਕੇ ਪੱਤਰਾ ਨਿਕਲਦੀ ਹੈ ਇੰਦਰਾਗਾ ਦੀ ਨਹਿਰੋ ਆਸਤਾਨ ਹੋ ਜਾਂਦੀ ਹੈ ਮਾਰਤੇ ਲੋਕ ਬੁਰੀ ਤਰ੍ਹਾਂ ਤਬਾਹ ਕਰਤੇ ਇਹ ਕਹਿੰਦੇ ਟੈਕਸ ਨੇ ਆ ਵਾਓ ਤੁਹਾਡੇ ਜੇ ਟੈਕਸ ਦਿੰਨੇ ਹੋ ਖੁੱਲ ਦੇ ਦੀ ਤੁਹਾਨੂੰ ਜੋ ਮਰਜ਼ੀ ਕਰੋ ਜੋ ਮਰਜ਼ੀ ਜਾਣਾ ਭਾ ਕੇ ਮਾਰਦੇ ਲੋਕਾਂ ਨੂੰ ਔਰ ਜੇ ਤੇ ਤੁਹਾਡੇ ਟੈਕਸ ਨਾਲੋਂ ਅਸੀਂ ਸਾਡੇ ਪਾਣੀ ਸਾਨੂੰ ਉਹੀ ਸਾਨੂੰ ਸਾਫ਼ ਰਹਿਣ ਦਿਓ ਪਾਣੀ ਤਾਂ ਜ਼ਿੰਦਗੀ ਆ ਯਾਰ ਉਹ ਪੰਜਾਬ ਦੇ ਲੋਕ ਕੋਈ Hindu Sikh Musliman ਦਾ ਮਸਲਾ ਨਹੀਂ ਆ ਇਹ ਸ਼ਹਿਰੀ ਪਿੰਡੂ ਦਾ ਮਸਲਾ ਨਹੀਂ ਆ ਇਹ ਅਮੀਰ ਗਰੀਬ ਦਾ ਮਸਲਾ ਨਹੀਂ ਆ ਪਾਣੀ ਦੀ ਲੋੜ ਕਿਹਨੂੰ ਨਹੀਂ ਗੱਲ ਤੇ ਇਹ ਤੇਰੇ ਕੋ ਜੇ ਪਾਣੀ ਪੀਓਗੇ ਤਾਂ ਮਰੋਗੇ ਕਿਉਂਕਿ ਕੈਮੀਕਲ ਹੈ ਜ਼ਹਿਰ ਹੈ ਜੇ ਨਾ ਪੀਓਗੇ ਤਾਂ ਮਰੀ ਪਈਓ ਇਹ ਪਾਣੀ ਮੋਕੇ ਨਾਲ ਹੀ ਮਰ ਜਾਓਗੇ ਅੰਦਰੋਂ ਦੋਨੇ ਪਾਸੇ ਮੌਤ ਦੋਨੇ ਪਾਸੇ ਮੌਤ ਹੈ ਇਹ ਸਰਕਾਰਾਂ ਨੇ ठान ਲਈ ਕਿ ਸਾਨੂੰ ਮਾਰਨਾ ਲੋਕਾਂ ਨੂੰ ਖਤਮ ਕਰਨਾ ਹੈ ਆਪਵੰਤ ਆ ਪੰਜਾਬ ਦਾ ਮੁੱਖ ਮੰਤਰੀ ਆ ਚਾਰ ਦਿਨ ਪਹਿਲਾਂ ਵੋਟਾਂ 'ਚ ਬੋਲਦਾ ਫਿਰੇ ਪੰਜਾਬ ਜਿਹੜਾਂ ਪਾਤੀਆਂ ਅੰਦਰਾਂਵਾਂ ਜਿਹੜਾਂ ਪਾਤੀਆਂ ਧਰਤੀ ਹਟਾਂ ਜਿਹੜਾਂ ਪਾਤੀਆਂ ਸੀ ਮਾਰੇਗੇ ਪੱਟੇਗੇ ਉਹ ਭਾਈ ਸਾਹਿਬ ਤੂੰ ਮੁੱਖ ਮੰਤਰੀ ਆ ਤੇਰੀ ਸੰਵਿਧਾਨਕ ਬਾਡੀ ਸੈਂਟਰਲ ਬੋਰਡ ਪ੍ਰੋਡੂਸ਼ਨ ਦਾ ਪੰਜਾਬ ਬੋਰਡ ਪ੍ਰੋਡੂਸ਼ਨ ਆਲਾ ਐਨਜੀਟੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਹੁਕਮ ਕਰਤਾ ਆਰਡਰ ਕਰਤੇ ਬੰਦ ਕਰੋ ਤੂੰ ਮੁੱਖ ਮੰਤਰੀਆਂ ਤੰਤਰ ਤੇਰੇ ਕੋਲ ਸਰਕਾਰ ਤੇਰੇ ਕੋਲ ਕਾਨੂੰਨ ਤੇਰੇ ਕੋਲ ਬੰਦ ਕਿਨੇ ਕਰਨਾ ਤੂੰ ਵਿਰੋਧੀ ਧਰਚ ਬੈਠਾ ਹੈਂ ਕੁਬਰੋ ਦੇ ਦਾ ਐਮਐਲਏ ਆ ਤੂੰ ਰਾਜਾ ਯਾਰ ਪੰਜਾਬ ਦਾ ਆ ਖੱਟਲਾ ਪੰਨਾ ਜਵਾਕਾਂ ਦੇ ਪੰਨ ਤੁਨੂੰ ਲੱਗ ਜੂਗਾ ਨਸਲਾਂ ਦਾ ਪੰਨ ਲੱਗ ਜੂ ਇਹਦੇ ਪੂਰਾ ਪੂਰਾ ਜਵਾਕਾਂ ਧਰਾੰਗ ਵਾਲਾ ਪੈਣੀ ਜਿੰਨਾ ਪਿੰਡਾਂ ਤੇ ਤੂੰ ਗੱਲ ਕਰਦਾਂਗੇ ਮੈਂ ਪਿੰਡਾਂ ਜਾ ਕੇ ਉਹਨਾਂ ਪਿੰਡਾਂ ਤੇ ਅਸੀਂ ਵੀ ਗਏ ਆ ਬਿਲਕਦੇ ਆ ਜਵਾਬ ਬਿਲਕਦੇ ਮੰਜਿਆਂ ਦੇ ਤੇ ਪੇ ਬੀਲ ਚੇਰਾਂ ਦੇ ਤੇ ਬਿਲਕਦੇ ਉਹ ਲੋਕ ਸੋ ਪੰਜਾਬੀਓ ਅਪੀਲ ਤੁਹਾਨੂੰ ਇੰਨੀ ਆ ਬਾਈ ਜਾਂਦਾ ਫਿਰ ਹੁਣ ਮੈਂ ਇੱਕ ਅਖੀਰ ਤੇ ਅੱਕਿਆ ਹੋਇਆ ਗੱਲ ਕਹਿਣਾ ਕਿ ਆ ਮੌਤ ਮਾਰਨ ਵਾਲੋਂ ਜਿਹੜੀ ਸਿਸਕ ਸਿਸਕ ਕੇ ਜ਼ਿੰਦਗੀ ਸੋਨੂੰ ਥੋੜੀ ਖਤਮ ਕਰੂਗੀ ਕਾਲੇ ਪੀਲੇ ਨਾਲ ਕੈਂਸਰ ਨਾਲ ਟੀਵੀ ਨਾਲ ਸ਼ੂਗਰ ਨਾਲ ਗੁਰਦੇ ਫੇਲ ਹੋ ਕੇ ਮਰਨਗੇ ਟੈਗ ਨਾਲ ਮਰੋਗੇ ਪਤਾ ਨਹੀਂ ਕਿਹੜੀ ਬਿਮਾਰੀ ਨਾਲ ਮਰੋਗੇ ਰੜਕੇ ਮਰੋਗੇ ਤੁਸੀਂ ਮੰਜਿਆਂ ਤੇ ਕਹਿ ਕੇ ਕਰ ਪਟ ਗਿਆ ਹਸਤਲਾਂ ਦੇ ਵਿੱਚ ਮਰੋਂਗੇ ਤੇ ਉਹਦੇ ਨਾਲ ਬਿਹਤਰ ਹੈ ਫਿਰ ਮੈਂ ਕਹਿੰਦਾ ਸਪਰੇ ਹਾਂ ਪੀ ਕੇ ਮਰ ਜਾਓ ਮਰ ਜਾਓ ਫਿਰ ਕਰ ਲਓ ਜ਼ਿੰਦਗੀ ਖਤਮ ਉਹ ਲੀਟਰ ਲਿਆਓ ਉਥੋਂ ਮੰਡੀ ਚੋਂ ਪਹਿਲਾਂ ਸਾਰੇ ਟੱਬਰ ਨੂੰ ਪਿਆ ਦਿਓ ਫਿਰ ਆਪ ਪੀਰੋ ਤੇ ਕਰ ਦਿਓ ਆਪ ਦਾ ਕੰਮ ਪਾਰ ਮੌਤ ਤਾਂ ਸੌਖੀ ਆ ਜੂ ਉਹ ਪੰਜਾਂ ਚਾਰ ਮਿੰਟਾਂ ਥੋੜਾ ਕੰਮ ਖਤਮ ਹੋ ਜੂ ਇਹ ਤਾਂ ਪਤਾ ਨਹੀਂ ਕੈਸ ਸਾਲ ਸੋ ਨੂੰ ਜ਼ਿੰਦਗੀ ਹੌਲੀ ਹੌਲੀ ਸਿਸਕ ਸਿਸਕ ਤੇ ਤੁਹਾਡੀ ਜ਼ਿੰਦਗੀ ਥੋੜੀ ਜਾਨ ਨਿਕਲਣੀ ਆ ਸੋ ਮਸਲਾ ਇਨਸਾਨੀਅਤ ਦਾ ਬਾਈ ਇਨਸਾਨ ਨੇ ਸਭ ਤੋਂ ਉੱਪਰ ਆ ਅਮੀਰ ਗਰੀਬ ਦਾ ਪਿੰਡੂ ਸ਼ਹਿਰੀ ਦਾ ਹਿੰਦੂ ਸਿੱਖ ਮੁਸਲਮਾਨ ਦਾ ਮਸਲਾ ਨਹੀਂ ਸੋ ਆਓ ਮੇਰਾ ਵੀਰ ਸਰਕਾਰ ਪੂਰੀ ਤਰ੍ਹਾਂ ਉਹਨਾਂ ਦੇ ਨਾਲ ਆ ਪੱਬਾਂ ਭਰ ਸਰਕਾਰ ਦਾ ਸਾਹ ਮਕਸਦ ਹੈ ਜੇ ਸਾਨੂੰ ਫੜਦੀ ਹੈ ਰੋਕਦੀ ਹੈ ਸਰਕਾਰ ਦਾ ਸਾਹ ਮਕਸਦ ਆ ਵੀ ਨਹੀਂ ਅਸੀਂ ਯਹਰ ਨਹੀਂ ਬੰਦ ਹੋਣ ਦੇਣੀ ਪੰਜਾਬ ਮਾਰਨਾ ਅਸੀਂ ਅੱਕ ਕੇ ਅਸੀਂ ਫੇਰ ਕਦਮ ਚੱਕਿਆ ਵੀ ਅਸੀਂ ਕੋਈ ਕਿਸੇ ਕੋਲ ਗਏ ਨਹੀਂ ਇਹ ਨਹੀਂ ਕਹਿ ਸਕਦੇ ਲਾ ਰਾਜਪਾਲ ਤੋਂ ਸਪੀਕਰ ਤੋਂ ਲੈ ਬਹਾਨ ਸਭਾ ਤੋਂ ਲੈ ਮੰਤਰੀਆਂ ਤੋਂ ਲੈ ਕਮਿਸ਼ਨਰ ਤੋਂ ਲੈ ਡੀਸੀ ਤੋਂ ਲੈ ਸਭ ਕੋਲ ਜਾ ਕੇ ਆਏ ਆ ਆਰਡਰ ਕਰਾਇਆ ਐਂਜੀਟੀ ਦੇ ਵਿੱਚ ਅੱਡ ਸਾਡੀ ਟੀਮ ਸਾਰੀ ਕੇਸ ਲੜ ਰਹੀ ਹੈ ਕੈ ਸਾਲ ਤੋਂ ਲੈ ਕੇ 8 ਸਾਲ ਹੋ ਗਏ ਸਾਨੂੰ ਲੱਗਿਆ ਹੋਇਆ ਨੂੰ ਇਹ ਨਹੀਂ ਵੀ ਅਸੀਂ ਇੱਥੇ ਕੱਲੇ ਉੱਠ ਕੇ ਆ ਗਏ ਆ ਅਖੀਰ ਤੇ ਸਾਰੇ ਰਾਹ ਬੰਦ ਹੋਏ ਫਿਰ ਲੋਕ ਲਹਿਰ ਬਣਦੀ ਹੈ ਤੇ ਲੋਕਾਂ ਨੇ ਬੰਦ ਕਰਨਾ ਸਮੁੱਚੇ ਪੰਜਾਬੀਆਂ ਨੂੰ ਬੇਨਤੀ ਕਰਦਾ ਵੀ ਕਿਸੇ ਵੀ ਤਰੀਕੇ ਦੇ ਨਾਲ 3 ਤਰੀਕ ਨੂੰ ਸਮਾਂ 12 ਵਜੇ ਵੇਅਰ ਕਾ ਪਲਾਂਟ ਬੀਰ ਕਾ ਪਲਾਂਟ ਸਾਰੇ ਜਿਹੜੇ ਜਾਣਦੇ ਆ ਫਰੇਪਰ ਰੋਡ ਦੇ ਉੱਤੇ ਆ ਜਿਹ ਪਹਿਲਾ 24 ਅਗਸਤ ਨੂੰ ਇਕੱਠ ਕੀਤਾ ਸੀ ਉੱਥੇ ਪਹੁੰਚਣਾ ਉੱਥੋਂ ਵਾਲੀ ਰਣਨੀਤੀ ਆਪਣੀ ਤਿਆਰ ਹੈ ਕਿ ਕਿਹੜੇ ਪੁਆਇੰਟ ਬੰਦ ਕਰਨੇ ਹੁਣ ਸਰਕਾਰ ਡਾਂਗਾ ਮਾਰ ਲਈ ਸਰਕਾਰ ਗੋਲੀਆਂ ਮਾਰ ਦੇ ਜੋ ਮਰਜ਼ੀ ਕਰ ਲੈ ਇਸ ਸਰਕਾਰ ਨੇ ਤੈਅ ਕਰਨਾ ਹੈ ਵੀ ਸਾਨੂੰ ਡਾਂਗਾ ਨਾ ਮਾਰਨਾ ਹੈ ਗੋਲੀਆਂ ਨਾ ਮਾਰਨਾ ਹੈ ਉਹ ਜ਼ਹਿਰ ਬੰਦ ਕਰਨੇ ਉਹ ਜ਼ਹਿਰ ਦੇ ਕੇ ਮਾਰਨਾ ਹੈ ਸਰਕਾਰ ਤੈਅ ਕਰ ਲੈ ਸਭ ਤੋਂ ਗੰਮીર ਮਸਲਾ ਆਸੀਂ ਆਪਣੀਆਂ ਜ਼ਮੀਨਾਂ ਬਚਾਉਣ ਖਾਤਰ ਦਿੱਲੀ ਬੈਠੇ ਰਹੇ ਆ 13 ਮਹੀਨੇ ਸੱਤ ਸੌ ਬੰਦਾ ਅਸੀਂ ਮਰਵਾ ਲਿਆ ਉਹ ਜਿਹੜਾ ਜ਼ਹਿਰਾਂ ਨੇ ਸਾਡੇ ਜਵਾਗ ਮਾਰਦੇ ਸਾਡੀਆਂ ਨਸਲਾਂ ਖਤਮ ਕਰਦੀਆਂ ਸਾਡੀ ਧਰਤੀ ਨੂੰ ਕੈਂਸਰ ਹੋ ਗਿਆ ਅਸੀਂ ਜਉਂਦੇ ਨਾਲ ਰਹੇ ਅਸੀਂ ਕੀ ਧੂਹੇ ਚ ਲੈਣੀਆਂ ਜ਼ਮੀਨਾਂ ਕਿੱਥੋਂ ਵਸਣਗੇ ਜ਼ਮੀਨਾਂ ਵਾਲੇ ਵਸਣੇ ਨਹੀਂ ਅਸੀਂ ਸੋ ਆਜੋ ਮੇਰਾ ਵੀਰ 3 ਤਰੀਕ ਨੂੰ ਹੰਪਾਇਰ ਜੁੱਤੀ ਨਾ ਪਾਇਓ ਹੁਣ ਤੁਹਾਨੂੰ ਅਪੀਲ ਹੈ ਕਿ ਆਓ ਇਹ ਜ਼ਹਿਰਾਂ ਹਰ ਹਾਲ ਦੇ ਵਿੱਚ ਬੰਦ ਹੋਣਗੀਆਂ ਜਿੱਥੇ ਲੋਕ ਲੈਹਰਾਂ ਬਣਦੀਆਂ ਨੇ ਲੋਕ ਲੈਹਰ ਬਣੀ ਜੀਰਾ ਫੈਕਟਰੀ ਤੁਸੀਂ ਲੋਕਾਂ ਨੇ ਬੰਦ ਕਰਾਈ ਜਿੱਥੇ ਇੱਥੇ ਲੋਕ ਲੈਹਰਾਂ ਬਣਦੀਆਂ ਨੇ ਇਹ ਸਰਕਾਰ ਕੋਡਿਆਂ ਭਾਰ ਆਉਂਦੀ ਆ ਪਰ ਇਹ ਸਰਕਾਰ ਨੇ ਠਾਨ ਲਈ ਵੀ ਲੋਕਾਂ ਦਾ ਚਾਹੇ ਡਾਂਗਾ ਮਾਰੋ ਜੋ ਮਰਜ਼ੀ ਕਰੋ ਇਹਨਾਂ ਨੂੰ ਪੈਸਾ ਮੋਟਾ ਜਾਂਦਾ ਇਹਨਾਂ ਨੂੰ ਬੰਦ ਨਹੀਂ ਕਰਨਗੇ 40 ਸਾਲ ਦੀਆਂ ਜ ਹਨ ਸੌ ਮਿਲਦੇ ਆ ਬਾਈ 3 ਤਰੀਕ ਨੂੰ 12 ਵਜੇ ਬੇਰ ਕਾ ਪਲਾਂਟ ਲੁਧਿਆਣਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ